ਵਾਡੇ ਕੋਲੇ ਸਾਰੀ ਜਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਸਾਡੇ ਸਾਰੇ ਫਤਕਾਰੂ ਹਲਕਾ ਚਰ ਸਹਿਬਾਨ ਮੈਂਬਰ ਐਸਜੀਪੀਸੀ ਜ਼ੂਥ ਕਾਲੀਵਲ ਦੇ ਦਿਹਾਤੀ ਤੇ ਪ੍ਰਦਾਨ ਸ਼ਹਿਰੀ ਦੇ ਪ੍ਰਦਾਨ ਵਰਕਿੰਗ ਕਮੇਟੀ ਦੇ ਮੈਂਬਰ ਸਹਿਬਾਨ ਸਾਡੇ ਸਾਰੇ ਅਹੁਦੇਦਾਰ ਸਹਿਬਾਨ ਬੈਠੇ ਨੇ ਅੱਜ ਦੀ ਐਸਜੀਪੀਸੀ ਮੈਂਬਰ ਸਹਿਬਾਨ ਅੱਜ ਦੀ ਮੀਟਿੰਗ ਦਾ ਮੇਨ ਜੋ ਏਜੰਡਾ ਕੀ ਸਭ ਤੋਂ ਪਹਿਲਾਂ ਇਸ ਗੱਲ ਦੀ ਵਧਾਈ ਹੈ ਕਿ ਸ਼ਰੋਮਨੀ ਅਕਾਲੀ ਦਲ ਦੇ ਜੋ ਭਰਤੀ ਮੇਮ ਸ਼ੁਰੂ ਕੀਤੀ ਸੀ ਉਹ ਬੜੀ ਉਤਸ਼ਾਹ ਦੇ ਨਾਲ ਬੜੀ ਜੋਸ਼ ਦੇ ਨਾਲ ਤੇ ਬਹੁਤ ਸਹੀ ਢੰਗ ਨਾਲ ਬਿਲਕੁਲ ਪਾਰਦਰਸ਼ੀ ਉਹ ਭਰਤੀ ਸ਼ੁਰੂ ਕੀਤੀ ਗਈ ਸੀ ਤਕਰੀਬਨ 20 ਤਰੀਕ ਤੱਕ ਉਹਦਾ ਸਮਾਂ ਸੀਗਾ ਜਿਹਦੇ ਵਿੱਚ 33 ਲੱਖ ਦੇ ਕਰੀਬ ਉਹਦੀ ਜੋ ਭਰਤੀ ਦੇ ਭਰਤੀ ਸਲਿੱਪਾਂ ਨੇ ਉਹ ਵੱਖ-ਵੱਖ ਹਲਕਾਂ ਚਾਰ ਸਹਬਾਨਾ ਕੋਲੇ ਵੱਖ-ਵੱਖ ਜਥੇਬੰਦੀ ਦੇ ਆਗੂ ਸਹਬਾਨਾ ਕੋਲੇ ਪਹੁੰਚੀਆਂ ਨੇ ਤੇ ਉਹ ਬੜੇ ਗੰਭੀਰਤਾ ਦੇ ਨਾਲ ਬڑے ਇਮਾਨਦਾਰ ਜੀ ਦੇ ਨਾਲ ਕੱਲੇ ਕੱਲੇ ਪਿੰਡ ਪਿੰਡ ਜਾ ਕੇ ਕੱਲੇ ਕੱਲੇ ਸ਼ਹਿਰ ਵਾਈ ਵਾਰਡ ਵਾਈ ਜਾ ਕੇ ਮੱਲਿਆਂ ਬੈਕ ਜਾ ਕੇ ਕਾਲਜ ਯੂਨੀਵਰਸਿਟੀਾਂ ਦੇ ਵਿੱਚ ਜਾ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੈਨੂੰ ਚਲਾ ਰਹੇ ਨੇ ਤੇ ਬੜੀ ਸਫਲਤਾਪੂਰਨ ਤਕਰੀਬਨ ਇਹ ਭਰਤੀ ਚੱਲ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਕੀ ਸੁਧਾਰ ਲਹਿਰ ਦੇ ਆਗੂ ਜਾਂ ਹੋਰ ਕਈ ਆਗੂ ਸਹਿਬਾਨ ਆਪਣੀ ਫ੍ਰਸਟ੍ਰੇਸ਼ਨ ਕੱਢਣ ਦੇ ਲਈ ਅਕਾਲੀ ਦਲ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕੀ ਭਰਤੀ ਬੋਕਸ ਹੋ ਰਹੀ ਹੈ ਮੈਂ ਤੁਹਾਡੇ ਮਾਧਿਮ ਦੇ ਰਾਹੀਂ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਲੰਬੇ ਸਮੇਂ ਤੋਂ ਜਿੰਨੀ ਜਿੰਨੀ ਸਾਡੀ ਉਮਰਾਂ ਨੇ ਉਹਨਾਂ ਨਾਲ ਸਮਾਥਨ ਨੂੰ ਸ਼੍ਰੋਮਣੀ ਅਕਾਲੀਅਲ ਵਿੱਚ ਹੋ ਗਿਆ ਆਨੰਦਮਾਨਦਿਆਂ ਨੂੰ ਕਿ ਤੁਸੀਂ ਉਸ ਟਾਈਮ 'ਤੇ ਭਰਤੀ ਇਹ ਬੋਕਸ ਕਰਦੇ ਸੀ ਜਾਦੇ ਅਸੀਂ ਅਕਾਲੀਅਲ ਦੇ ਵਿੱਚ ਆਏ ਆ ਜਾਦੇ ਅਸੀਂ ਅਕਾਲੀਅਲ ਦੀ ਸੇਵਾ ਸ਼ੁਰੂ ਕੀਤੀ ਆ ਅਸੀਂ ਬਿਲਕੁਲ ਇਮਾਨਦਾਰੀ ਨਾਲ ਜਿਹੜੇ ਜਿਹੜੇ ਬਰਿਆਰਥੀ ਵਿੰਗ ਸੀਗੇ ਯੂਥ ਦੇ ਵਿੱਚ ਸੀ ਯੂਥ ਦੀ ਭਰਤੀ ਕੀਤੀ ਉਹਨ ਹਲਕੇ ਵਾਈ ਜਾ ਕੇ ਪਿੰਡ ਪਿੰਡ ਕੱਲੇ ਕੱਲੇ ਵਾਰਡ ਵਾਈ ਜਾ ਕੇ ਭਰਤੀ ਸ਼ੁਰੂ ਕੀਤੀ ਤੇ ਕੰਮ ਮੁਕੰਮਲ ਆ ਤੇ ਕੱਲ ਮਾਨਜੋ ਚੀਮਾ ਸਾਹਿਬ ਨੂੰ ਦੱਸਿਆ ਵੀ 33 ਲੱਖ ਦੇ ਕਰੀਬ ਮੈਂਬਰਸ਼ਿਪ ਗਈ ਆ ਭਰਤੀ ਤੇ तकरीबन 25 ਤਰੀਕ ਨੂੰ ਉਹ ਸਾਰੀਆਂ ਸਲਿੱਪਾਂ ਵਾਪਸ ਆਉਣਗੀਆਂ ਡੈਲੀਗੇਟ ਦੀ ਚੋਣ ਹੋ ਜਾਣੀ ਆ ਸੋ ਇਸ ਕਰਕੇ ਉਹਨਾਂ ਅੱਗੇ ਉਹਨਾਂ ਦੱਸਣਾ ਚਾਹੁੰਦੇ ਆ ਵੀ ਬਿਲਕੁਲ ਪਾਰਦਰਸ਼ੀਤਾ ਨਾਲ ਇਹ ਭਰਤੀ ਹੋ ਰਹੀ ਆ ਇਹ ਉਹਨਾਂ ਦੀ ਮਨ ਦੀ ਬਖਲਾਟ ਆ ਸ਼੍ਰੋਮਣੀ ਕਾਲੀਯਾਤ ਚੜ੍ਹਦੀ ਕਲਾ ਦੇਖਦੇ ਹੋਏ ਉਹਨਾਂ ਨੇ ਮਨ 'ਚ ਬਹੁਤ ਵੱਡੀ ਬਖਲਾਟ ਆ ਦੂਜੀ ਗੱਲ ਕੱਲ ਇੱਥੇ ਸਾਡੇ ਸਤਿਕਾਰਯੋਗ ਜੋ ਅਸੀਂ ਅੱਜ ਵੀ ਉਹਨਾਂ ਦਾ ਉਦੈ ਸਤਿਕਾਰ ਕਰਦੇ ਆਂ ਜੋ ਸ੍ਰੀ ਦੰਦੋ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਸੀਗੇ ਦੇਖੋ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੋਊ ਸਾਡੇ ਸਾਹਾਂ ਤੋਂ ਪਿਆਰਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ 1 ਇੰਚ ਵੀ ਪਰੇ ਨਹੀਂ ਹੋ ਸਕਦਾ ਸਾਡੀ ਜਾਨ ਤਾਂ ਜਾ ਸਕਦੀ ਆ ਪਰ ਅਸੀਂ ਅਕਾਲ ਤਖਤ ਦੇ ਸਾਹਿਬ ਤੋਂ 1 ਇੰਚ ਵੀ ਸਿੱਖ ਬਾਹਰ ਨਹੀਂ ਜਾ ਸਕਦਾ ਜੋ ਪ੍ਰਧਾਨ ਸਾਹਿਬ ਨੇ ਇੱਕ ਨਿਮਾਣੇ ਸਿੱਖ ਵਜੋਂ ਸਾਰ ਕੋ ਮੰਨਿਆ ਤੇ ਉਹ ਉਹ ਤੁਸੀਂ ਸਾਰ ਸਾਨੂੰ ਪਤਾ ਹੀ ਦੋ ਤਰੀਕ ਨੂੰ ਹੋਇਆ। ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜੋ ਸਾਡੇ ਆਗੂ ਨੇ ਸੁਧਾਰ ਲਹਿਰ ਦੇ ਜਿਨ੍ਹਾਂ ਨੇ ਕਿ ਜਥੇਦਾਰ ਸਾਹਿਬ ਨੇ ਬਕਾਇਦਾ ਪਾਣ ਪੈਨਪੁਆਇੰਟ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਆ ਬਿਆਨ ਨੇ ਤੁਸੀਂ ਆ ਗਲਤ ਕੀਤੀਆਂ ਨੇ। ਉਹ ਤੋਂ ਮੁਕਰਦੇ ਸੀ ਤੇ ਜਥੇਦਾਰ ਹਰਪ੍ਰੀਤ ਸਿੰਘ ਜੀ ਉਹਨੂੰ ਸਬੂਤ ਦਿਖਾਉਂਦੇ ਸੀ। ਵੀ ਕਿੱਦਾਂ ਤੁਸੀਂ ਦਰਬਾਰ ਸਾਹਿਬ ਤੋਂ ਠੋਡੀ ਸ਼ਹਿ ਤੇ ਗੋਲੀ ਚੱਲੀ ਹੈ। ਸਾਰੀਆਂ ਖਬਰਾਂ ਨੇ ਸਾਰੀਆਂ ਫੋਟੋਆਂ ਨੇ ਤੇ ਮੈਂ ਗਿਆਨੀ ਹਰਪੀ ਸਿੰਘ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜਿੰਦਾ ਸਰਕਾਰ ਅਸੀਂ ਜਥੇਦਾਰ ਦਾ ਰੂਪ ਤੇ ਕਰਦੇ ਸੀ ਉਨਾਂ ਹੀ ਅੱਜ ਵੀ ਕਰਦੇ ਆ ਤੇ ਕਰਦੇ ਰਾਂਗੇ ਤੁਸੀਂ ਇੱਕ ਪਾਸੇ ਪ੍ਰਿੰਸ ਚੰਦੂ ਮਾਜਰੇ ਨੂੰ ਹੋਰ ਆਗੋਂ ਝੂਠਾ ਕਰ ਰਹੇ ਸੀਗੇ ਤੇ ਤੁਸੀਂ ਕੱਲ ਉਰੇ ਉਹਨਾਂ ਦੇ ਸਵਾਗਤ ਤੇ ਆਏ ਹੋ ਜੀ ਸਾਥ ਕੇ ਆਉਣਾ ਚਾਹੀਦਾ ਪਰ ਤੁਹਾਨੂੰ ਇਹ ਤਾਂ ਦਿਖਣਾ ਚਾਹੀਦਾ ਵੀ ਜਿਹੜੇ ਬੰਦੇ ਕਾਲ ਤੱਕ ਤੁਸੀਂ ਆਪ ਗੈਰਚ ਭਗੌੜੇ ਹੋਗੇ ਕਾਲ ਤੱਕ ਤਾਂ ਝੂਠ ਬੋਲ ਰਹੇ ਹੋ ਉਹਨਾਂ ਦੇ ਸਮਾਗਮ 'ਚ ਬੇਨਤੀ ਹੱਥ ਜੋੜ ਕੇ ਗੈਂਦੀ ਜੀ ਨੂੰ ਕਿ ਨਹੀਂ ਆਉਣਾ ਚਾਹੀਦਾ ਆਉਣਾ ਤਾਂ ਉਹਨਾਂ ਦੀ ਮਰਜ਼ੀ ਹੈ ਪਰ ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਗੱਲ ਭਾਰਤੀ ਦੀ ਗੱਲ ਕੀਤੀ ਗਈ ਆ 25 ਤਰੀਕ ਤੱਕ ਸਾਰੇ ਪੰਜਾਬ ਦੇ ਡੈਲੀਗੇਟ ਬਣ ਜਾਣੇ ਨੇ ਤੇ ਜੋ ਅੱਗੇ ਪ੍ਰਕਿਰਿਆ ਸ਼ੁਰੂ ਹੋਣੀ ਆ ਉਹ ਸਾਰੇ ਚੀਮਾ ਸਾਹਿਬ ਨੇ ਦੱਸਿਆ ਆਪਣੇ ਸਾਡੇ ਕਾਰਜਕਾਰੀ ਪ੍ਰਧਾਨ ਨੇ ਭੁੰਦਰ ਸਾਹਿਬ ਭੁੰਦਰ ਸਾਹਿਬ ਨੇ ਦੱਸਿਆ ਸੋ ਇਸ ਕਰਕੇ ਬਿਲਕੁਲ ਸਾਰੇ ਆਗੂ ਸਾਹਿਬਾਨ ਨੂੰ ਬੇਨਤੀ ਹੈ ਕਿ ਆਪਣੇ ਕੋਲੇ 5 ਦਿਨ ਦਾ ਸਮਾਂ ਹੋਰ ਪਿਆ ਜੇ ਕਿ ਸਿਰਫ ਕੋਈ ਭਰਤੀ ਹੋਰ ਫਲਿੱਪਾ ਲੈਣੀ ਲੈ ਸਕਦੇ ਨੇ ਤੇ ਪਿੰਡ ਪਿੰਡ ਜਾ ਕੇ ਅਸੀਂ ਵੀ ਕੱਲੇ ਕੱਲੇ ਪਿੰਡ ਜਾ ਕੇ ਭਰਤੀ ਮਿਹਨਤ ਇਕੱਠੀ ਕਰ ਰਹੇ ਹਾਂ ਸਾਰੀ ਫਲਿੱਪਾਂ ਬੋਰਡ ਵਜ ਇਕੱਠੀਆਂ ਕਰ ਰਹੇ ਹਾਂ ਯੂਐਸਟੀ ਕਾਲਜਰ ਮੁੰਡੇ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਢੰਗ ਨਾਲ ਇਸ ਗੱਲ ਦੀ ਵਧਾਈ ਹੈ ਸਾਰੇ ਸ਼੍ਰੋਮਣੀ ਅਕਾਲੀਵਾਲ ਦੇ ਸਾਰੇ ਆਗੂ ਸਹਿਬਾਨਾਂ ਨੂੰ ਸਾਰੀ ਲੀਡਰਸ਼ਿਪ ਨੂੰ ਵਧਾਈ ਹੈ ਇਸ ਗੱਲ ਦੀ ਕਿ ਤੁਸੀਂ ਬਹੁਤ ਇਮਾਨਦਾਰ ਤੇ ਤੰਦੇਈ ਨਾਲ ਭਰਤੀ ਕੀਤੀ ਹੈ ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਯੂਥ ਅਕਾਲੀਵਾਲ ਦੇ ਕੌਮੀ ਪ੍ਰਧਾਨ ਸਰਜੀਤ ਝਿੰਦਰ ਜੀ ਜੋ ਇਸ ਭਰਤੀ ਮਿਹਨਤ ਦੇ ਇੱਥੇ অবজারভার ਵੀ ਨੇ ਉਹਨਾਂ ਨੂੰ ਬੇਨਤੀ ਆ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਰੱਖਣ। ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਾਲਜ ਦੀ ਜ਼ਿਲ੍ਹਾ ਪਟਿਆਲੇ ਦੀ ਸਮੁੱਚੀ ਸਤਕਾਰਯੋਗ ਜੋ ਸਾਰੇ ਹਲਕਿਆਂ ਤੋਂ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਣ ਦਾ ਧੰਨਵਾਦ ਕਰਦਾ ਹਾਂ। ਕਿਉਂਕਿ ਪਾਰਟੀ ਵੱਲੋਂ ਵਰਕਿੰਗ ਕਮੇਟੀ ਵੱਲੋਂ ਬਹੁਤ ਹੀ ਸਤਿਕਾਰਯੋਗ ਸ੍ਰੀ ਅਨਕੇ ਸ਼ਰਮਾ ਜੀ ਅਤੇ ਮੈਨੂੰ ਜ਼ਿਲ੍ਹਾ ਪਟਿਆਲੇ ਦੀ ਭਰਤੀ ਮੁਹਿੰਮ ਦਾ ਜ਼ਰਬਰ ਲਾਇਆ ਸੀ ਜਿਹੜੀ ਭਰਤੀ ਮੁਹਿੰਮ 1 ਮਹੀਨਾ ਚੱਲੀ ਜਿਹੜੀ ਕੱਲ ਸਮਾਪਤ ਹੋਈ ਹੈ ਭਰਤੀ 1 ਮਹੀਨੇ ਦੇ ਵਿੱਚ ਤਕਰੀਬਨ 2.5 ਲੱਖ ਦੇ ਕਰੀਬ ਜਿਹੜੀ ਹੈ ਉਹ ਭਰਤੀ ਦੀਆਂ ਜਿਹੜੀਆਂ ਉਹ ਸਲਿਪਾਂ ਗਈਆਂ ਨੇ ਪਟਿਆਲੇ ਜ਼ਿਲ੍ਹੇ ਦੀਆਂ ਮਤਲਬ 2.5 ਲੱਖ ਭਰਤੀਆਂ ਜਿਹੜੀ ਉਹ 25 ਤਰੀਕ ਤੋਂ ਪਹਿਲਾਂ-ਪਹਿਲਾਂ ਜਿਹੜੀ ਹੋਈ ਆ ਅਠੋ ਹਲਕਿਆਂ ਦੇ ਵਿੱਚ ਉਹ ਸਾਰੀ ਅਸੀਂ ਪਾਰਟੀ ਦਫ਼ਤਰ ਜਿਹੜੀ ਆ ਬਕਾਇਦਾ ਭਰਤੀ ਦੀਆਂ ਕਾਪੀਆਂ ਅਤੇ ਜਿਹੜਾ ਚੰਦਾ ਇਕੱਠਾ ਹੋਇਆ 10 ਰੁਪਏ ਇੱਕ ਬੰਦੇ ਮੈਂਬਰ ਦੀ ਜਿਹੜੀ ਫੀਸ ਆ ਉਹ ਸਾਰੀ ਪਾਰਟੀ ਦਫ਼ਤਰ ਜਮ੍ਹਾਂ ਕਰਾ ਦਾਂਗੇ ਜਿਵੇਂ ਕਿ ਰਾਜੂ ਖੰਨਾ ਜੀ ਨੇ ਕਿਹਾ ਕਿ ਆਸਤਕਾਰਯੋਗ ਮੇਰੀ ਬੇਨਤੀ ਆ ਕੈਮਰਾ ਕਮਾ ਦਿਓ ਆ ਲੀਡਰਸ਼ਿਪ ਬੈਠੀ ਆ ਅਸਤਰਾਣੇ ਤੋਂ ਬੈਠੇ ਨੇ ਘਨੌਰ ਤੋਂ ਬੈਠੇ ਨੇ ਐਜਪੀਸੀ ਮੈਂਬਰਾਂ ਸਮਾਨ ਬੈਠੇ ਨੇ ਸਨੌਰ ਤੋਂ ਬੈਠੇ ਨੇ ਨਾਬੇ ਤੋਂ ਬੈਠੇ ਨੇ ਪਟਿਆਲਾ ਸ਼ਹਿਰੀ ਪਟਿਆਲਾ ਦਿਹਾਤੀ ਰਾਜਪੁਰਾ ਕਿਹੜਾ ਹਲਕਾ ਹੈ ਜਿੱਥੇ ਭਰਤੀ ਨਹੀਂ ਹੋਈ ਤੇ ਇਹ ਲੀਡਰਸ਼ਿਪ ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਸੰਘਰਸ਼ ਦੇ ਵਿੱਚ ਲਾਤੀ ਇਹ ਲੀਡਰਸ਼ਿਪ ਕੋਈ ਕਾਂਗਰਸੀ ਜਾਂ ਆਮ ਆਦੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ ਦੀ ਭਰਤੀ ਕਰਕੇ ਆਏ ਨੇ ਤੇ ਇਹਨਾਂ ਨੇ ਸਾਰੀ ਉਮਰ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੀ ਇਹਨਾਂ ਨੇ ਸਾਰੀ ਆਪਣਾ ਰਾਜਨੀਤਿਕ ਜੀਵਨ ਲਾਇਆ ਤੇ ਉਹਨਾਂ ਤੋਂ ਹੀ ਭਰਤੀ ਕਰਵਾਈ ਆ ਪਹਿਲੀ ਗੱਲ ਤਾਂ ਬੋਕਸ ਕਹਿਣ ਵਾਲਿਆਂ ਨੂੰ ਮੈਂ ਹੈਰਾਨੀ ਆ ਤੇ ਦੂਜਾ ਵਿਸ਼ਾ ਕਿ ਜਿਵੇਂ ਕੱਲ੍ਹ ਹਲਕਾ ਸਨੌਰ ਪਟਿਆਲੇ ਦਾ ਪੁੰਨ ਰਿਹੜੀ ਕਸਬਾ ਚੰਦੂ ਮજરા ਸਾਹਿਬ ਨੇ ਆਰਗੇਨਾਈਜ਼ ਕੀਤਾ ਸਮਾਗਮ ਚਲੋ ਸੰਗਤ ਉਥੇ ਗੁਰੂ ਘਰ ਗਈ ਸੰਗਤ ਨੂੰ ਮੈਂ ਮਾੜਾ ਨਹੀਂ ਕਹਿੰਦਾ ਸੰਗਤ ਬਹੁਤ ਤਰ੍ਹਾਂ ਦੇ ਨਾਲ ਭਾਵਨਾ ਦੇ ਨਾਲ ਕੋਈ ਸਮਾਗਮ ਹੁੰਦਾ ਖੰਡਪੜਸਾ ਦਾ ਭੋਗ ਹੁੰਦਾ ਚਲੇ ਜਾਂਦੇ ਨੇ ਪਹਿਲੀ ਗੱਲ ਤਾਂ ਅੱਧੇ ਪੰਜਾਬ ਚੋਂ ਸਨੇਹ ਲਾ ਕੇ ਬੰਦੇ ਇਕੱਠੇ ਕਰੇ ਤੇ ਬੰਦਾ ਹੋਇਆ 200 ਇਕੱਠਾ ਅੱਧੇ ਪੰਜਾਬ ਚੋਂ ਫੋਨ ਕੀਤੇ ਇਹ ਆਰਗੇਨਾਈਜ਼ ਕਰਨ ਕਰਨ ਵਾਲਾ ਕੌਣ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਤੇ ਮੁੱਖ ਮਹਿਮਾਨ ਕੌਣ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਮੁੱਦਾ ਇਹ ਹੈ ਕਿ ਜਿਹੜਾ ਪ੍ਰਵੇਂ ਸਿੰਘ ਚੰਦੂ ਮਾਜਰਾ ਬੀਬੀ ਜ਼ਗੀਰ ਕੌਰ ਜੀ ਜਿਹੜੇ ਸ਼੍ਰੀ ਕਾਲਤਾਕ ਸਾਹਿਬ ਦੀ ਫਸੀਲ ਤੇ ਖੜਕੇ ਝੂਠ ਬੋਲ ਕੇ ਆਏ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਦੁਨੀਆ ਨੇ ਦੇਖਿਆ ਇੱਥੋਂ ਤੱਕ ਵੀ ਟੋਕ ਦੇ ਨਜ਼ਰ ਆਉਂਦੇ ਸੀ ਕਿ ਉਂਗਲਾਂ ਨਾ ਕਰ ਤੂੰ ਕੱਲ ਤੱਕ ਤਬਰ ਉਂਗਲਾਂ ਕਰਦਾ ਤੂੰ ਝੂਠ ਬੋਲਦਾ ਤੂੰ ਆਹ ਤੇਰੇ ਬਿਆਨ ਨੇ ਗਿਆਨੀ ਹਰਪੇ ਸਿੰਘ ਜੀ ਤੁਸੀਂ ਸਤਿਕਾਰਯੋਗ ਹੋ ਤੁਸੀਂ ਦਿਖਾਉਂਦੇ ਸੀ ਨਾ ਬਿਆਨ ਲੱਗੇ ਵੇ ਤੇ ਚੰਦੂ ਮਾਰਾ ਸਾਹਿਬ ਕਹਿੰਦੇ ਨੇ ਇਹ ਤਾਂ ਪਿਆਰਟੀ ਨੇ ਬਿਆਨ ਲਾਤੀ ਆ ਇਹ ਮੇਰਾ ਬਿਆਨ ਨਹੀਂ ਚਲੋ ਝੂਠ ਬੋਲਤਿਆ ਕੁਝ ਦਿਨਾਂ ਬਾਅਦ ਵੀਡੀਓ ਜਨਤਕ ਹੋਈ ਤੇ ਅਸੀਂ ਉਹ ਵੀਡੀਓ ਪੈਂਡਰਾਈਵ ਚ ਪਾ ਕੇ ਸ਼੍ਰੀ ਕਲਤਾਖਸਾਹਬ ਦੇ ਸਕੱਤਰੇਦ ਵੀ ਦੇਖਿਆ ਆਏ ਸੀ ਕਿ ਇਹ ਤਾਂ ਬੰਦੇ ਜਮੇ ਪਸ਼ਰਮ ਨੇ ਝੂਠ ਬੋਲਿਆ ਐ ਇੱਥੋਂ ਤੱਕ ਚੰਦੂ ਮਾਰਾ ਸਾਹਿਬ ਸਮੋਦਨ ਕਰਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇਤੀ ਇਹ ਫੈਸਲਾ ਭਾਈਚਾਰਕ ਸਾਂਝ ਵਾਲਾ ਫੈਸਲਾ ਅਗੋ ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਚੰਦੂ ਮਾਰਾ ਸਾਹਿਬ ਉਹ ਆਪ ਤਾਂ ਪੇਸ਼ ਹੋਇਆ ਨਹੀਂ ਰਾਮ ਰਹੀਮ ਤੇ ਚੰਦੂ ਮਾਰਾ ਸਾਹਿਬ ਇੱਥੇ ਤੱਕ ਕਹਿੰਦੇ ਨੇ ਕਹਿੰਦੇ ਹੁਣ ਤਾਂ ਵੀਡੀਓ ਕਾਨਫਰੰਸ ਨਾਲ ਹੀ ਬਹੁਤ ਕੁਝ ਹੋ ਜਾਂਦਾ ਹੁਣ ਪੇਸ਼ ਹੋਣ ਦੀ ਲੋੜ ਨਹੀਂ ਇੱਥੋਂ ਤੱਕ ਕਿਹਾ ਤੇ ਅਕਾਲਤਾ ਸਾਹਿਬ ਤੇ ਝੂਠ ਬੋਲੀ ਗਿਆ ਕਹਿੰਦਾ ਮੈਂ ਤਾਂ ਬਿਆਨ ਹੀ ਦਿੱਤਾ ਕੋਈ ਯਾਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਾਫ ਕਾ ਜੇਦਦਾਰ ਹੋਣੋ ਜਦੋਂ ਅਸੀਂ ਸ਼ਿਕਾਇਤ ਦੇ ਕਹੇ ਸੀ ਉਦੋਂ ਮੌਜੂਦਾ ਸੀ ਤੇ ਤੁਸੀਂ ਉਹ 2 ਦਸੰਬਰ ਦੇ ਫੈਸਲੇ ਦੇ ਵਿੱਚ ਮੌਜੂਦ ਸੀ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਆ ਪਰ ਕੀ ਇਹਨਾਂ ਬੰਦਿਆਂ ਨੂੰ ਜਿਹੜੇ ਝੂਠ ਬੋਲ ਕਹੇ ਉਹਨਾਂ ਨੂੰ ਸਜ਼ਾਵਾਂ ਲਾਉਣੇ ਅਸੀਂ ਤੁਸੀਂ ਪਰ ਤੁਸੀਂ ਉਲਟ ਕੀ ਕਰ ਰਹੇ ਹੋ ਤੁਸੀਂ ਆ ਕੇ ਜੱਪੀਆਂ ਪਾ ਕੇ ਸਟੇਜਾਂ ਸੰਝੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਸੋਲੇ ਗਏ ਜਾ ਰਹੇ ਨੇ ਮੇਰੀ ਪੂਰੀ ਦੁਨੀਆ 'ਚ ਬਸਦੀ ਕੌਮ ਨੂੰ ਬੇਨਤੀ ਆ ਇਹ ਲੜਾਈ ਨੂੰ ਸਮਝੋ ਇਹ ਲੜਾਈ ਦੀ ਸਕ੍ਰਿਪਟ ਨੂੰ ਸਮਝੋ ਹੁਣ ਡਰ ਪੈ ਨਹੀਂ ਕੋਈ ਡਰ ਪੈ ਉਸ ਕਾਲਪੁਰਖ ਦਾ ਉਸ ਗੁਰੂ ਦੇ ਭੈ ਦੇ ਹੇਠ ਮੈਂ ਪੂਰੀ ਕੌਮ ਨੂੰ ਪੂਰੀ ਦੁਨੀਆ ਚ ਵੱਸਦੀ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਮਝੋ ਕਿ ਇਹ ਚਾਲ ਕਿੰਨੀ ਵੱਡੀ ਆ ਜਿਹੜੇ ਇਨਸਾਨ ਨੂੰ ਜਿਹੜੇ ਲੋਕਾਂ ਨੂੰ ਗੁਰੂ ਦੇ ਕੇ ਖੜ ਕੇ ਝੂਠ ਬੋਲਿਆ ਉਹ ਗੈਰੀ ਹਰਪ੍ਰੀਤ ਸਿੰਘ ਜੀ ਤੁਸੀਂ ਉਹਨਾਂ ਨੂੰ ਸਜਾਵਾਂ ਤੱਕ ਕੀ ਜਿਹੜੇ ਸੀ ਜੱਫੀਆਂ ਪਾ ਕੇ ਸੋਲੇ गा ਰਹੇ ਹੋ ਫਿਰ ਹੁਣ ਕੀ ਸਮਝੀਏ ਜਿੰਨੀ ਨਫ਼ਰਤ ਤੁਹਾਡੇ ਸ਼ਬਦਾਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਦਿਖਦੀ ਆ ਕੀ ਇਹਨੀ ਨਫ਼ਰਤ ਲੈ ਕੇ ਉਸ ਪਦਵੀ ਤੇ ਬੈਠ ਕੇ ਤੁਸੀਂ ਨਿਆਂ ਕੀਤਾ ਇਸ ਗੱਲ ਦਾ ਸਵਾਲ ਬਹੁਤ ਵੱਡਾ ਖੜਾ ਹੋ ਗਿਆ ਜੀ ਨਹੀਂ ਕਰਦਾ ਸਾਡੀ ਇਹ ਸੰਸਥਾਵਾਂ ਸ੍ਰੀ ਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਗੁਰੂ ਕਿਰਪਾ ਕਰੇ ਇਨਸਾਨ 'ਚ ਤਾਕਤ ਨਹੀਂ ਹੁੰਦੀ ਸਿਰ ਵੱਢ ਕੇ ਰੱਖ ਦਿਆਂਗੇ ਜਿੱਥੇ ਮਰਜ਼ੀ ਲੜਾਈ 'ਚ ਭੇਜ ਦੋ ਪਰ ਕੀ ਜਿਹੜੇ ਲੋਕ ਝੂਠ ਬੋਲ ਕੇ ਆਏ ਉਹਨਾਂ ਸਜ਼ਾਵਾਂ ਦੇਣ ਦੀ ਬਜਾਏ ਜੱਪੀਆਂ ਪਾਈਆਂ ਜਾਣ ਇਹ ਹਿਰਦੇ ਬਲੁੰਧਰੇ ਜਾਂਦੇ ਨੇ ਲੜਾਈ ਸੱਚ ਤੇ ਝੂਠ ਦੀ ਆ ਤੁਸੀਂ ਕੱਲ ਆਪਣੇ ਸੰਬੋਧਨ ਦੇ ਵਿੱਚ ਸ਼੍ਰੀ ਕਾਲਤਾਖਸਰ ਸਾਹਿਬ ਦੀ ਤੁਲਨਾ ਆਰਐਸਐਸ ਦੇ ਨਾਲ ਕਰ ਰਹੇ ਹੋ ਕਿ ਆਰਐਸਐਸ ਜਿਵੇਂ ਭਾਪੀ ਲਈ ਪਿਛ ਤਿਆਰ ਕਰਦੀ ਹੈ ਉਵੇਂ ਅਸੀਂ ਪਿਛ ਤਿਆਰ ਕਰਾਂਗੇ ਯਾਰ ਆਰਐਸਐਸ ਦੀ ਤੁਲਨਾ ਸ਼੍ਰੀ ਕਾਲਤਾਖਸਰ ਸਾਹਿਬ ਨਾਲ ਤੇ ਆਰਐਸਐਸ ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਹੈ ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਹੈ ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਫਿਰ ਅਸੀਂ ਕੀ ਸਮਝੀਏ ਕਿ ਕਿਹੜੇ ਆਣਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਰਐਸਐਸ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ ਆਰਐਸਐਸ ਨੇ ਭਾਜਪੀ ਨੂੰ ਕਦੇ ਜਾਂ ਭਾਜਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ ਪਰ ਤੁਸੀਂ ਤਾਂ ਰੋਜ਼ ਸਟਾਰਟੀਕ ਕਾਲੀ ਦਲ ਤੋਂ ਹੁੰਨੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲ ਵੀ ਤੁਸੀਂ ਬੋਲ ਕੇ ਗਏ ਸਿੰਘ ਸਾਹਿਬਾਨ ਜੀ ਬੇਨਤੀ ਆ ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ ਪਟਿਆਲੇ ਜ਼ਿਲ੍ਹੇ ਵਿੱਚ ਸਨੌਰ ਹਲਕੇ ਜਾ ਕੇ ਗਏ ਨਾਲ ਲੱਗਦਾ ਕਨੌਰ ਸਮਾਣਾ ਰਾਜਪੁਰਾ ਸਤਰਾਨਾ ਪਟਿਆਲਾ 2 ਪਟਿਆਲਾ ਸ਼ਹਿਰੀ ਨਾਬਾ ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਤੁਹਾਡੇ ਹਲ ਜਿਹੜੇ ਹਲਕਿਆਂ ਤੁਸੀਂ ਆ ਕੇ ਗਿਆ ਜਿਹੜੇ ਹਲਕਿਆਂ ਦੇ ਵਿੱਚ ਕਰਪਸ਼ਨ ਪਿੰਡ ਪਿੰਡ ਨਸ਼ਾ ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ ਅਕਨੌਰ ਸਨੌਰ ਸਮਾਨੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ ਉਹਨਾਂ ਬਾਰੇ ਬੋਲੇ ਨਹੀਂ ਬੋਲੇ ਕੱਲ ਭਾਜੀਪੀ ਦੇ ਸੌਚਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪਿੰਡ ਦੀ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ ਉਹਦੇ ਬਾਰੇ ਬੋਲੇ ਨਹੀਂ ਬੋਲੇ ਹਰਿਆਣਾ ਗੁਰਦੁਆਰਾ ਪ੍ਰੰਤਕ ਕਮੇਟੀ ਸਿੱਧਾ ਦਖਲ ਦਿੱਲੀ ਦਾ ਤੁਸੀਂ ਬੋਲਦੇ ਹੋ ਨਹੀਂ ਬੋਲਦੇ ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ ਇਹ ਗੱਲਾਂ ਹੁਣ ਸਾਨੂੰ ਦੁੱਖ ਪਹਚਾਰੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਂਝੀਆਂ ਕਰ ਰਹੇ ਹੋ ਜਥੇਦਾਰ ਜੀ ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ ਕਾਲਸ ਦੇ ਨਾਲ ਜੁੜਾ ਕੋਈ ਕੋਲ ਬੈਠੂਗਾ ਉਹ ਵੀ ਕਾਲਾ ਹੋ ਜਾਵੇਗਾ ਜਿਹੜੇ ਲੋਕ ਅਕਾਲ ਤਖਬ ਸਾਹਿਬ ਦੇ ਗੁਰੂ ਦੇ ਸਾਹਮਣੇ ਆ ਖੜ ਕੇ ਕਹਿ ਦੇ ਲਈ ਮੈਂ ਗੁਰੂ ਦੇ ਸਾਹਮਣੇ ਖੜ ਕੇ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਹਿਬ ਦੀ ਤਰੀਦ ਨਹੀਂ ਕੀਤੀ ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ ਤੇ ਬਾਅਦ ਚੋ ਵੀਡੀਓ ਜਨਤਕ ਹੋ ਜਾਵੇ ਉਹ ਕਾਲੇ ਪੱਥਰਾਂ ਤੋਂ ਘਟ ਨਹੀਂ ਹੈਗੇ ਲੋਕ ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪਾਈ ਫਿਰਦੇ ਹੋ ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ ਇਹ ਲੜਾਈ ਹੁਣ ਸੱਚ ਤੇ ਝੂਠ ਦੀ ਆ ਇਹ ਤੋਂ ਪਿੱਛੇ ਨਹੀਂ ਹਟਾਂਗੇ ਸੱਚ ਬੋਲਣੋ ਕੋਈ ਡਰ ਭੈ ਨਹੀਂ ਚਾਹੀਦਾ ਜਿਹੜੇ ਨੌਜਵਾਨ ਅਮਰੀਕਾ ਨੇ ਜਹਾਜ਼ਾਂ 'ਤੇ ਭੜ ਕੇ ਪੰਜਾਬ ਦੀ ਧਰਤੀ ਦੇ ਤਾਰਤੇ ਤੇ ਤੇ ਸਿਰ ਤੇ ਦਸਤਾਰ ਨਹੀਂ ਇਹ ਦੇਸ਼ ਦੀ ਜਿਹੜੀ ਹਕੂਮਤ ਆ ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ ਉਦੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ ਤੁਸੀਂ ਪੁੱਛਿਆ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਯਾਰੀ ਆ ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ ਸਮਝੌਤੇ ਹੁੰਦੇ ਨੇ ਮੁੱਦਿਆਂ ਤੇ ਸ਼ਰਤਾਂ ਤੇ ਯਾਰੀਆਂ ਨਹੀਂ ਹੁੰਦੀਆਂ ਤੁਸੀਂ ਕਹਿੰਦੇ ਹੋ ਕਿ ਰਘਵ ਚੱਡਾ ਭਗਵੰਤ ਮਾਨ ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਹ ਜਾ ਤਾਂ ਹੈਗੀ ਆ ਤਾਂ ਹੈਗੀ ਆ ਜਥੇਦਾਰ ਜੀ ਕਾਬਲੀਅਤ ਕਿਸੇ ਦਿਨ ਨਹੀਂ ਹੁੰਦੀ ਸ਼੍ਰੀ ਕਾਲਤਾਕ ਸਾਹਿਬ ਦੀ ਜਿਹੜੀ ਉਹ ਪਦਵੀ ਆ ਜਥੇਦਾਰ ਸਾਹਿਬਾਨ ਦੀ ਜਿਹੜਾ ਉੱਤੇ ਬੈੰਦਾ ਉਹ ਸਤਕਾਰਯੋਗ ਆ ਉਹਦੇ ਅੱਗੇ ਸਿਰ ਝੁਕਦਾ ਹਰ ਇੱਕ ਦਾ ਤੇ ਉਹ ਉਹਨਾਂ ਦਿਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ ਪਰ ਆਪਾਂ ਨਹੀਂ ਸਮਝ ਰਹੇ ਜਥੇਦਾਰ ਜੀ ਤੁਹਾਡੀਆਂ ਬੋਲ ਪਹਿਲਾਂ ਵੀ ਚੁੰਦੇ ਸੀ ਬਹੁਤ ਮੇਰੀ ਕੋਈ ਫੇਸਬੁੱਕ ਕੱਢ ਕੇ ਦੇਖੋ ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਨ ਨਾਲ ਪਾਉਂਦੇ ਸੀ ਪਰ ਜਦੋਂ ਤੁਸੀਂ ਕਿਹਾ ਕਿ ਰਾਗਵ ਚੱਡੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰੀਕਾ ਚੋਪੜਾ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਸੀ ਇੱਕ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ ਫਿਰ ਗੋਲੀ ਲੰਘਦੀ ਐ ਇੱਥੇ ਨੂੰ ਕਿ ਸਾਡੇ ਜਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਨੇ ਇਹਦੇ ਕੀ ਮੈਨੇ ਕੱਢੀਏ ਹੁਣ ਤੁਸੀਂ ਕਹਿੰਦੇ ਹੋ ਯਾਰੀ ਹੈਗੀ ਆ ਤਾਂ ਹੈਗੀ ਆ ਇਹਦੇ ਕੀ ਮੈਨੇ ਕੱਢੀਏ ਹੁਣ ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾ ਦੇਣੀ ਸੀ ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜ ਕੇ ਹੁਣ ਤੁਸੀਂ ਰਾਜਨੀਤਿਕ ਸਫਰ ਸ਼ੁਰੂ ਕੀਤਾ ਮੁਬਾਰਕ ਪਰ ਇਹਨਾਂ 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 ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੁਕਸ ਕਹਿ ਕਹਿ ਕੇ ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਲਈ ਆਈ 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ ਕੀ ਆਪਾਂ ਉਹਨਾਂ ਨੂੰ ਬੁਕਸ ਕਹਿ ਰਹੇ ਆ ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗਰਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਾਲੀਦਨ ਨੂੰ ਨਿੰਦਣ ਦੇ ਠੇਕਾ ਲੈ ਲਿਆ ਕਮੀਆਂ ਕਾਲੀਦਨ ਚ ਹੋਣਗੀਆਂ ਖਾਮੀਆਂ ਹੋਣਗੀਆਂ ਕਿਹੜੀ ਪਾਰਟੀ ਚ ਨਹੀਂ ਪਰ ਪੂਰੀ ਦੁਨੀਆ ਦੇ ਵਿੱਚ ਜੇ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਆ ਤਾਂ ਸ਼ੋਮਨੀ ਕਦਰ ਝੁਕਦਾ ਕਿਹੜੇ ਕਿਹੜੇ ਗੱਲ ਨਹੀਂ ਮੰਨੀ ਸਾਰੀਆਂ ਗੱਲਾਂ ਮੰਨੀਆਂ ਗਈਆਂ ਪਰ ਤੁਸੀਂ ਇਲਜਾਂਬੇ ਵਿੱਚ ਲੈ ਕੇ ਜਾਨ ਬੁੱਝ ਕੇ ਪਾਰਟੀ ਨੂੰ ਕਮਜ਼ੋਰ ਕਰਨ ਇੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਆ ਤਾਂ ਹੋ ਜਾਵੇ ਇਹ ਤੇ ਕੀ ਮੈਨੇ ਕੱਢੀ ਜਥੇਦਾਰ ਜੀ ਆ ਹੱਥ ਬੰਨ ਕੇ ਬੇਨਤੀ ਆ ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ ਕੇ ਬੇਨਤੀ ਕਰਦੀ ਆ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ ਉਥੇ ਅਕਾਲੀ ਦਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ ਉਹਨਾਂ ਦੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ ਜਿਹੜੇ ਕਾਲ ਤੱਕ ਦੇ ਅੱਗੇ ਖੜ ਕੇ ਝੂਠ ਬੋਲ ਕੇ ਮੱਥੇ ਤੇ ਕਾਲਸ ਲਾ ਕੇ ਆ ਗਏ ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ ਇਹ ਸਾਰੀ ਕੌਮ ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ ਸੋ ਇਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ ਅੱਜ ਐਨ ਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ ਤੇ ਮੈਂ ਇਹਨਾਂ ਦਾ ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਹਿਬਾਨਾਂ ਦਾ ਜਿਨ੍ਹਾਂ ਨੇ ਕੱਲੇ-ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ ਪਿੰਡ-ਪਿੰਡ ਜਾ ਕੇ ਭਰਤੀ ਕੀਤੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾਲੀ ਝੰਡਾ ਲੈ ਕੇ ਚੱਲੇ ਨੇ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਜਿਹੜੀਆਂ ਸਕ੍ਰਿਪਟ ਪਤਲੀ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ ਇਹ ਜਿਹੜੀਆਂ ਚਾਲਾਂ ਨੇ ਇਹਨਾਂ ਤੋਂ ਅਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾਲੀ ਪੰਥ ਦੀ ਚੜ੍ਹਦੀ ਕਲਾਲੀ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋਵੇ। ਜੀ ਸਾਹਿਬ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਪੋਲਿਟਿਕਸ ਕਿਉਂਕਿ ਇਸ ਤਰੀਕੇ ਨਾਲ ਰਿਕਰਡ ਹੋ ਰਿਹਾ ਹੈ ਤਾਂ ਕਿ ਗਿਆਨੀ ਹਰਕਤ ਵਿੱਚ ਪੋਲਿਟਿਕਸ ਵਿੱਚ ਐਂਟਰ ਕਰ ਗਏ ਕਿ ਉਹਨਾਂ ਦੀ ਮਨਛਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਵੇ ਕਿਉਂਕਿ ਇਹ ਚਰਚਾਵਾਂ ਵਿੱਚ ਕਾਫੀ ਜੜੀਆਂ ਨੂੰ ਛੜੀਆਂ ਸੀਗੀਆਂ। ਦੇਖੋ ਉਹਨਾਂ ਦੀਆਂ ਕਾਰਵਾਈਆਂ ਤੋਂ ਤਾਂ ਸਾਫ਼ ਦਿਖ ਰਿਹਾ ਹੈ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਆ ਕਿ ਮੈਂ ਰਾਜਨੀਤੀ 'ਚ ਜਾਊਂਗਾ। ਇਹ ਗੱਲ ਹੋਣੀ ਚਾਹੀਦੀ ਆ ਮੈਂ ਜਥ ਕਾਲ ਤੱਕ ਸਾਡੀ ਜਥੇਦਾਰ ਦੀ ਪਦਵੀ ਏਡੀਆਰ ਬੋਲਣ ਨੂੰ ਦਿਲ ਨਹੀਂ ਕਰਦਾ ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ ਜੇ ਸਵਾਲ ਖੜੇ ਕਰਨ ਲੱਗ ਗਏ ਤਾਂ ਬਹੁਤ ਗੱਲਾਂ ਨੇ ਪਰ ਨਹੀਂ ਇਹ ਫਿਰ ਵੀ ਮर्यादा ਚ ਰਹਾਂਗੇ ਕਿ ਨਹੀਂ ਬੋਲਾਂਗੇ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆ ਹੋ ਗਿਆ ਉਹ ਹੋ ਗਿਆ ਭਾਈ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਕਹਿੰਦੇ ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਵਾਂ ਲਾਉਣੀਆਂ ਸੀ ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾਈਆਂ ਜਾ ਰਹੀਆਂ ਨੇ ਇਹਦੇ ਮੈਨੇ ਕੀ ਕੱਢੀ ਇਹ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜ਼ ਹੀ ਬਣਦਾ ਨਾ ਕਿ ਜੀ ਸਰਬ ਤੁਸੀਂ ਚਲੋ ਜੋ ਆ ਗਿਆ ਉਸ ਤੁਹਾਡੇ ਵੱਲੋਂ ਹੋ ਗਿਆ ਭਾਵੇਂ ਇਧਰੋਂ ਹੋ ਰਿਹਾ ਜਿੰਦਾ ਜਿਹੜਾ ਸ਼ੁੱਭ ਚਿੰਤ ਤੱਕ ਹੈ ਪਾਰਟੀ ਦਾ ਉਹ ਵਿਚਾਰ ਫਸਿਆ ਹੋਇਆ ਹੈ ਕਿ ਉਹਦਾ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ ਉਹਦੇ ਲਈ ਤੁਸੀਂ ਕੀ ਕਰ ਰਹੇ ਹੋ ਮੁੱਦਾ ਹਰਕਤੀ ਕੀ ਹੈ ਜਾਂ ਕੱਲਾ ਸ਼ਿਰੋ ਸ਼੍ਰੀ ਅਕਾਲ ਤਖਤ ਸਰਦਾਰ ਸਾਹਿਬ ਦੀ ਹੈ ਪਾਰਟੀ ਦੀ ਹੈ ਲੋ ਇਹਦੇ ਲਈ ਤੁਸੀਂ ਕੀ ਉਪਰਾਲਾ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ ਇਕੱਠੇ ਹੋ ਜਾਵੇ ਜਿਹੜਾ ਜਿਹੜਾ ਵਿਚਕਾਰਲਾ ਬੰਦਾ ਤਾਂ ਫਸਿਆ ਹੋਇਆ ਨਾ ਤੁਹਾਡਾ ਅਕਾਲੀ ਦਲ ਤਾਂ ਇੱਕੋ ਹੀ ਸੀਗਾ ਨਾ ਇਕੱਠੇ ਤੁਸੀਂ ਬਹਿੰਦੇ ਰਹੇ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਫਸਾਇਆ ਹੋਇਆ ਇਹ ਗੱਲ ਦੇ ਵਿੱਚ ਹੀ ਫਰਕ ਹੈ ਕਿ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ ਜਦੋਂ ਭਰਤੀ ਸ਼ੁਰੂ ਹੁੰਦੀ ਆ ਤਾਂ ਸਤਕਾਰਯੋਗ ਸਿੰਘ ਸਹਿਬਾਨ ਗਿਆਨੀ ਰਕबीर ਸਿੰਘ ਜੀ ਦਾ ਬਿਆਨ ਸਾਹਮਣੇ ਦੇ ਸਾਹਮਣੇ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋਗੀ ਸਲਾਹਗਾ ਕੀਤੀ ਉਸ ਗੱਲ ਦੀ ਤੇ ਉਹਨਾਂ ਨੇ ਇਸ ਗੱਲ ਦੀ ਸਲਾਹਗਾ ਕੀਤੀ ਕਿ ਪੂਰੇ ਭਾਰਤਮਾਹਰਸ ਦੇ ਵਿੱਚ ਭਰਤੀ ਹੋਰ ਹੀ ਆ ਇਹ ਚੰਗੀ ਗੱਲ ਆ ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਵਧਾ ਘਟਾ ਸਕਦੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਵਰਕੀ ਕਮੇਟੀ ਦੇਖੋ ਕਾਨੂੰਨੀ ਅਰਚੜ ਇਹ ਆ ਵੀ ਕਾਨੂੰਨ ਦੇ ਮੁਤਾਬਕ ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕੀ ਕਮੇਟੀ ਕੋਲ ਪਾਵਰ ਆ ਭਰਤੀ ਕਰਾਉਣ ਦੀ ਤੇ ਉਹਨਾਂ ਨੇ ਸਾਰੇ ਜਰਬਰ ਜਿਹੜੀ 7ਵੇਂ ਮੇਰੀ ਕਮੇਟੀ ਜਿਹੜੀ ਕਾਲ ਤੱਕ ਸਾਹ ਤੋਂ ਐਲਾਨੇਗੀ ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ ਕਿਉਂਕਿ ਉਹ ਸ਼੍ਰਮਣੀ ਕਮੇਟੀ ਦੇ ਮਲਾਜ਼ਮ ਵੀ ਨੇ ਬਾਕੀ ਸਾਰੇ ਮੈਂਬਰ ਜਰਬਰ ਲਾ ਦਿੱਤੇਗੇ ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਕਸ ਹੈ ਜੀ ਬੋਕਸ ਹੈ ਜੀ ਮਤਲਬ ਜੇ ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ ਉਹਨੇ ਦਾ ਮਤਲਬ ਕੀ ਕੱਢੀਏ ਹੁਣ ਚੁੱਪ ਕਰਕੇ ਸੌਣੀ ਚੱਲੀਏ ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ ਫਿਰ ਹੁਣ ਸੱਚ ਦਾ ਸਾਹਮਣਾ ਲਿਆਉਣਾ ਪੈਣਾ ਨਾ ਆ ਜਿਹੜਾ ਕੱਲ ਵਾਲਾ ਸੀਨ ਆ ਮੇਰੀ মিডিਆ ਅੱਗੇ ਬੇਨਤੀ ਆ ਪੂਰੀ ਕੌਮ ਨੂੰ ਦਿਖਾਓ ਹੁਣ ਦੇਖੋ ਪਿੱਛੇ ਕੁਝ ਰਹਿ ਨਹੀਂ ਗਿਆ ਧਮੀ ਸਾਹਿਬ ਨੇ ਅਸਤੀਫਾ ਦੇ ਕੇ ਨੇ ਉਹ ਇਸ ਮਹੀਨੇ ਨੂੰ ਟੈਂਡ ਵੀ ਕਰਦੇ ਰਹੇ ਨੇ ਉਹ ਟੈਂਡ ਇਸੇ ਕਰਕੇ ਕਰਦੇ ਰਹੇ ਨੇ ਕਿ ਜੇ ਹੈਗੀ ਸੀ ਹੋਂਦ ਦੀ ਹੈਗੀ ਸੀ ਤਾਂ ਹੀ ਕਰਦੇ ਸੀ ਨਿਗਰਾਨ ਕਰਨੀ ਸੀ ਨਾ ਨਿਗਰਾਨੀ ਕਰਨੀ ਸੀ ਇਹ ਉਹ ਉਹ ਕਿਉਂ ਛੱਡ ਗਏ ਇਹ ਇਹ ਧਮੀ ਸਾਹਿਬ ਨੂੰ ਪੁੱਛ ਸਕਦੇ ਹੋ ਤੁਸੀਂ ਜਿਆਦਾ ਬਿਹਤਰ ਕਿਉਂਕਿ ਧਮੀ ਸਾਹਿਬ ਨੇ ਅਸਤੀਫਾ ਦਿੱਤਾ ਇਹਦਾ ਜਵਾਬ ਹੈ ਜਿਹੜਾ ਉਹ ਧਮੀ ਸਾਹਿਬ ਬਿਹਤਰ ਦੇ ਸਕਦੇ ਨੇ ਕਿ ਕਿਉਂ ਛੱਡਿਆ ਕੀ ਹੁੰਦਾ ਪ੍ਰੈਸ਼ਰ ਪ੍ਰੈਸ਼ਰ ਪਾਇਆ ਜਾ ਰਿਹਾ ਦੇਖੋ ਕਿਸੇ ਕਿਸੇ ਕੋਈ ਤਾਂ ਕਾਰਨ ਹੋਏਗਾ ਨਾ ਧਮੀ ਸਾਹਿਬ ਸਤਕਾਰਯੋਗ ਨੇ ਧਮੀ ਸਾਹਿਬ ਉਹੀ ਮੈਂ ਗੱਲ ਕਰਦਾ ਨਾ ਕਿ ਵਰਕਰ ਫਸਿਆ ਨਹੀਂ ਹੋ ਬਰਕਰਰ ਨੂੰ ਫਸਾਇਆ ਹੋਇਆ ਇਸ ਗੱਲ ਦਾ ਫਰਕ ਸਮਝੋ ਇਹੀ ਫਰਕ ਕੱਢਣ ਲਈ ਹੁਣ ਅਸੀਂ ਜਿਹੜੀ ਆ ਇਹ ਪਿਕਚਰ ਜਿਹੜੀ ਕੱਲ੍ਹ ਵਾਲੀ ਆ ਉਹਦੇ ਬਾਰੇ ਸਾਰੀ ਲੀਡਰਸ਼ਿਪ ਸਤਕਾਰਯੋਗ ਪਟਿਆਲਾ ਜ਼ਿਲ੍ਹੇ ਦੀ ਬੈਠੀ ਆ ਕਿਉਂ ਪਿਕਚਰ ਦੇ ਕੁਝ ਮਹੀਨੇ ਨੇ ਉਹ ਗਦਾਰ ਲਹਿਰ ਤੇ ਸਿੰਘ ਸਾਹਿਬਾਨ ਦਾ ਉੱਥੇ ਪਹੁੰਚਣਾ ਜਿਹੜੇ ਲੋਕਾਂ ਨੂੰ ਕਾਲੇ ਪੱਥਰਾਂ ਨੂੰ ਸਜਾ ਲਾਉਣ ਲਈ ਅਸੀਂ ਉਹ ਕਾਲੇ ਪੱਥਰਾਂ ਨੂੰ ਝੋਲੀ 'ਚ ਪਾ ਕੇ ਉਹਨਾਂ ਦੀਆਂ ਵਡਿਆਈਆਂ ਕਰਨੀਆਂ ਹੁਣ ਇਹ ਇਹ ਤਾਂ ਸਾਹਮਣੇ ਆ ਗਿਆ ਸਾਰਾ ਕੁਝ ਹੁਣ ਕੀ ਮੈਨੇ ਕੱਢੀ ਇਹਦੇ ਸੋ ਇਸ ਲਈ ਸ਼੍ਰੀ ਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਕੌਮ ਦੀ ਸ਼ਾਨ ਹੈ ਉਥੋਂ ਆਏ ਹੋਏ ਫੈਸਲਿਆਂ ਦੇ ਅੱਗੇ ਹਰ ਕੋਈ ਸਿੱਖ ਸਿਰ ਝੁਕਾਉਂਦਾ ਹੈ ਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਉਹਨਾਂ ਨੂੰ ਜਥੇਦਾਰ ਹੀ ਨਹੀਂ ਮੰਨਦੇ ਸੀ ਉਹ ਤਾਂ ਕਹਿੰਦੇ ਸਾਡੇ ਜਥੇਦਾਰ ਤਾਂ ਹੋਰ ਲਾਏ ਹੋਏ ਨੇ ਉਹ ਬੰਦੇ ਹੁਣ ਅੱਜ ਕੱਲ ਵਿੱਚ ਮੈਂ ਕਹਿੰਦਾ ਵੀ ਕੀ ਗਿਆਨੀ ਹਰਪ੍ਰੀਤ ਸਿੰਘ ਦੀ SLAਗਾ ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ ਇਹਦੇ ਮੈਨੇ ਕੀ ਕੱਢੀਏ ਮਤਲਬ ਇਹ ਕਹਾਣੀ ਨਹੀਂ ਗੁੰਝਲਦਾਰ ਹੈ ਇਹਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਸਕ੍ਰਿਪਟ ਹੈ ਕਿਵੇਂ ਮਤਲਬ ਪਾਰਟੀ ਦੇ ਵਰਕਰਾਂ ਨੂੰ ਉਲਝਾਇਆ ਜਾ ਰਿਹਾ ਹੈ